ਵਾਹਿਗੁਰੂ ਜੀ। ਸਤਨਾਮ ਵਾਹਿਗੁਰੂ ਸਾਹਿਬ ਜੀ। ਤੇਰਾ ਕੀਤਾ ਜਤ ਨਾਹੀ, ਮੈਨੂੰ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਤਰਸ ਪਿਆ ਮਿਹਰਾਮਤ ਹੋਈ। ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਪਿਆਰ ਅੰਦਰ ਆਪ ਜੀ ਸਮਾਧੀਆਂ ਲਾ ਕੇ ਮਨੁੱਖ ਤੋਂ ਦੇਵਤੇ ਦਾ ਸਫ਼ਰ ਤੈਅ ਕਰ ਰਹੇ ਸੀ। ਸਭ ਤੋਂ ਨੀਚ ਜਾਤੀ ਮੰਨੀ ਜਾਂਦੀ ਹੈ ਪਸ਼ੂ ਪ੍ਰੇਤ ਦੀ। ਇਹਦੋਂ ਉੱਪਰ ਮਨੁੱਖ ਮੰਨਿਆ ਜਾਂਦਾ ਹੈ ਤੇ ਮਨੁੱਖ ਦੇ ਉੱਪਰ ਦੇਵਤਾ ਹੈ। ਤੇ ਜਿਸ ਗੁਰੂ ਸਾਹਿਬ ਦੀ ਆਪਾਂ ਗੋਦੀ 'ਚ ਬੈਠੇ, ਸੱਚ ਜਾਣਿਓ, ਮੈਨੂੰ ਵੀਰ ਜੀ ਕਹਿੰਦੇ ਵੀ ਸਮਾਂ ਥੋੜਾ ਜਿਹਾ ਲੇਟ ਆ, ਤੇ ਭਾਈ ਸਾਹਿਬ ਜੀ ਕੀਰਤਨ ਹੀ ਇੰਨੇ ਪਿਆਰ ਨਾਲ ਕਰ ਰਹੇ ਸੀ ਨਾ, ਤੇ ਗੁਰਮੁਖਾਂ ਨੇ ਆਖਿਆ ਵੀ ਅਜੇ ਰੁਕ ਜਾਓ, ਪਰ ਅੰਦਰੋਂ ਆਵਾਜ਼ ਆਈ, ਨਹੀਂ, ਅਸਲੀ ਭੋਜਨ ਜਿਹੜਾ ਹੈ ਨਾ ਰੂਹ ਦਾ, ਉਹ ਹੈ ਕੀਰਤਨ। ਆਖੋ ਸਤਨਾਮ। ਗੁਰੂ ਰਾਮਦਾਸ ਮਹਾਰਾਜ ਦੀ ਗੋਦੀ 'ਚ ਜਿੱਥੇ ਕੀਰਤਨੀਏ ਲੱਗਦੇ ਨਾ, ਤੇ ਕੀਰਤਨੀਆਂ ਦੇ ਪਿੱਛੇ ਬਹਿਣ ਵਾਸਤੇ ਵੱਡੇ ਵੱਡੇ ਰਾਜੇ ਮਹਾਰਾਜੇ ਤਰਸਦੇ ਆ। ਆਖੋ ਸਤਨਾਮ ਸ੍ਰੀ।
ਵੀ ਸਾਨੂੰ ਇਹਨਾਂ ਦੇ ਪਿੱਛੇ 5-7 ਮਿੰਟ ਲਈ ਜਗ੍ਹਾ ਮਿਲ ਜੇ। ਤੇ ਮੈਂ ਪਿੱਛੇ ਭਾਈ ਸਤਨਾਮ ਸਿੰਘ ਹੋਣਾਂ ਦੇ ਬੈਠਾ ਨਾਲੇ ਸਰਵਣ ਕਰ ਰਿਹਾ ਸੀ ਤੇ ਮੇਰੇ ਅੰਦਰ ਚੱਲ ਰਿਹਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰੂ ਰਾਮਦਾਸ ਪਾਤਸ਼ਾਹ ਅੱਜ ਵੀ ਹਾਜ਼ਰ ਨੇ, ਵੀ ਦੁਨੀਆ ਤਰਸਦੀ ਹੈ, ਬੇਨਤੀ ਕਰਕੇ ਪਿੱਛੇ ਬਹਿੰਦੀ ਹੈ ਤੇ ਆਪਾਂ ਨੂੰ ਅੱਜ ਮੌਕਾ ਮਿਲ ਗਿਆ, ਸਬੱਬੀ ਪਹਿਲਾਂ ਆ ਗਏ, ਆਪਾਂ ਪਿੱਛੇ ਬਹਿੰਦੇ। ਆਖੋ ਸਤਨਾਮ। ਇੰਨਾ ਪਿਆਰ ਦੇ ਨਾਲ ਭਾਈ ਸਾਹਿਬ ਸ਼ਬਦ ਲਾਏ, ਜੀ ਕਰਦਾ ਸੀ ਸੁਣੀਓ ਜਾਈਏ। ਬੜਾ ਸ਼ੁਕਰ ਹੈ ਗੁਰਮੁਖੋ, ਮੈਂ ਕਿਨੇ ਚਲੋ ਸਮੇਂ ਪਾ ਕੇ 100 ਵਾਧੇ ਘਾਟੇ ਹੁੰਦੇ, ਪਰ ਮੈਂ ਤੇ ਇਹ ਕਹਿੰਦਾ ਵੀ ਆਹ ਧਰਤੀ ਚੁੰਮਣ ਯੋਗ ਜੇ, ਇਹਨੂੰ ਮੱਥਾ ਟੇਕਦਾ ਜੇ। ਥੋੜੇ ਮਹੀਨੇ ਪਹਿਲਾਂ ਇੱਥੇ ਸਮਾਗਮ ਹੋਇਆ ਸੀ ਤੇ ਅਸੀਂ ਹਾਜ਼ਰੀ ਭਰ ਕੇ ਗਏ, ਆਖੋ ਸਤਨਾਮ। ਤੇ ਮੈਂ ਗੁਰੂ ਨੂੰ ਕਿਹਾ ਵੀ ਜਗ੍ਹਾ ਤੇ ਉਹੀ ਹੈ, ਕਿੱਡੇ ਵੱਡੇ ਭਾਗ ਸੰਗਤ ਜੀ ਤੁਹਾਡੇ, ਇੱਕ ਸਮਾਗਮ ਨੂੰ ਤਰਸੀ ਦਾ ਸਾਲਾਂ ਬੱਧੀ। ਤੇ ਇਹ ਵੀਰ ਇਹ ਭੈਣਾਂ ਆਪ ਸਾਰੇ ਫਤਿਹ ਪ੍ਰਵਾਨ ਕਰ ਦਿਓ ਜੀ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਨੇ ਕਬੀਰ ਜੀ ਨੂੰ ਬੜੀ ਰੂਹ ਨਾਲ ਗਾਇਆ ਤੇ ਮੈਂ ਉਹਨਾਂ ਦਾ ਪੱਲਾ ਪਕੜ ਕੇ ਦਿਲ ਕੀਤਾ ਵੀ ਅੱਜ ਕਬੀਰ ਸਾਹਿਬ ਜੀ ਦੇ ਕੁਝ ਜੀਵਨ ਦੀਆਂ ਝਲਕਾਂ ਤੁਹਾਡੇ ਨਾਲ ਸਾਂਝ ਪਾਉਣੀ ਹੈ। ਆਓ ਇੱਕ ਵਾਰੀ ਸੀਸ ਦਿਓ ਸਾਰੀ ਸੰਗਤ, ਜਿੰਨੀ ਆਵਾਜ਼ ਲੁਕੋਇਓ ਨਾ, ਇਹ ਲੱਭਣਾ ਨਹੀਂ ਸਮਾਂ, ਲੁਕੋਇਓ ਨਾ ਇਸ ਚੀਜ਼ ਨੂੰ। ਜਿੰਨੇ ਵੀਰ ਭੈਣ ਬੈਠੇ ਨੇਤਰ ਬੰਦ ਕਰੋ, ਆਓ ਅਸਲੀ ਲਾਹਾ ਲਈਏ, ਕਰਿਓ ਕਿਰਪਾ। ਸੰਗਤ ਬੜੀ ਪਿਆਰੀ ਹੈ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀ ਕਰਤ ਨਾ ਲਾਗੀ ਵਾਰ। ਪਸ਼ੂ ਬਿਰਤੀ, ਪ੍ਰੇਤ ਬਿਰਤੀ ਤੇ ਮਨੁੱਖੀ ਜਾਮਾ, ਇਹਦੂ ਉੱਪਰ ਦੇਵਤਾ ਹੁੰਦਾ ਏ ਜਿਹੜਾ ਕੀਰਤਨ ਕਥਾ ਰੂਹ ਦੇ ਨਾਲ ਸੁਣ ਕੇ ਉਹਦਾ ਅਮਲ ਕਰਦਾ, ਮਹਾਰਾਜ ਉਹਨੂੰ ਦੇਵਤਾ ਬਣਾ ਦਿੰਦਾ। ਤੇ ਦੇਵਤਾ ਪਤਾ ਕੌਣ ਹੁੰਦਾ ਏ? ਸਾਡੇ ਵੱਡੇ ਸਮਝਾਉਂਦੇ ਸੀ, ਕਹਿੰਦੇ ਸਭ ਤੋਂ ਵੱਡਾ ਦੇਵਤਾ ਤੁਹਾਡੀ ਮਾਂ ਵਾ। ਕੌਣ ਜੀ? ਤੁਹਾਡੀ ਮਾਂ। ਇੱਕ ਪੱਥਰੀ ਹੋ ਜੇ 4 mm ਦੀ, ਨੀਂਦ ਨਹੀਂ ਆਉਂਦੀ, 9 ਮਹੀਨੇ ਰੱਖਦੀ ਐ, ਫਿਰ ਗੰਦਗੀ ਧੋਂਦੀ ਐ। ਇਹ ਮੈਸੇਜ ਮੈਂ ਤਾਂ ਦਿੱਤਾ, ਚਾਰ ਚਾਰ ਬੱਚੇ ਪੈਦਾ ਕਰਕੇ ਮਾਵਾਂ ਬਿਰਧ ਆਸ਼ਰਮ 'ਚ ਧੱਕੇ ਖਾਣ। ਇੱਥੋਂ ਪਤਾ ਲੱਗਦਾ ਸਾਡੇ ਤੋਂ ਡੰਗਰ ਚੰਗੇ ਐ, ਪਸ਼ੂ ਚੰਗੇ ਐ। ਉਹ ਵੀ ਭਾਵੇਂ ਪਸ਼ੂ ਨੇ ਪਰ ਆਪਣੇ ਬੱਚਿਆਂ ਨੂੰ ਤੇ ਬੱਚੇ ਗਾਂ ਮਾਂ ਨੂੰ ਪਿਆਰ ਕਰਦੇ ਆ। ਮਾਰੇ ਸੁਖਮਨੀ ਸਾਹਿਬ ਚ ਕਹਿੰਦੇ ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਉਪਚਾਰਾ ਕਰੇ ਦਿਨ ਰਾਤ ਬਾਹਰ ਭੇਖ।
ਉਤੋਂ ਗੱਲ ਸਹੀ ਨਾ ਹੋਣ ਤੇ ਸਿੰਗਰ ਵੀ ਸਾਨੂੰ ਸਮਝਾਉਂਦੇ ਆ। ਆ ਭਾਈ ਸਾਡਾ ਆਪਣਾ ਵੀਰ ਹੈ ਭਾਈ ਗੁਲਾਬ ਸਿੰਘ, ਉਹਨੇ ਇੱਕ Song ਗਾਇਆ, ਉਹਨੇ ਬੜਾ ਸੋਹਣਾ ਟੱਪਾ ਵਿੱਚ ਲਿਆ ਵੀ ਮਾਂ ਪਿਓ ਬਿਰਧ ਆਸ਼ਰਮ ਛੱਡ ਕੇ ਸੇਵਾ ਕਰਨ ਛਬੀਲਾਂ ਤੇ। ਬੜਾ ਵਧੀਆ ਲੱਗਾ ਵੀ ਇਹਨੂੰ ਬਾਣੀ ਨੇ ਆਖਿਆ ਬਾਹਰ ਭੇਖ, ਬਾਹਰੋਂ ਧਰਮੀ ਕਹਾਉਣੇ ਆ, ਅੰਤਰ ਮਲ ਮਾਇਆ ਸ਼ਬਸ਼ ਨਾਹੇ ਕਛ ਕਰੈ ਛਪਾਇਆ, ਬਾਹਰ ਗਿਆਨ ਧਿਆਨ ਇਸ਼ਨਾਨ ਅੰਤਰ ਵਿਆਪੈ ਲੋਭ ਸਵਾ। ਕਹਿੰਦੇ ਬਾਹਰੋਂ ਬੜਾ ਧਰਮੀ ਲੱਗਦਾ, ਅੰਦਰ ਕੁੱਤਾ ਲੋਭ ਦਾ ਬੈਠਾ ਭੌਂਕੀ ਜਾਂਦਾ। ਆਖੋ ਸਤਨਾਮ। ਅੱਜ ਜਿੰਨਾ ਵੈਰ ਵਿਰੋਧ ਜੋ ਵੀ ਆਪਣੇ ਘਰ ਚ ਹੁੰਦਾ, ਸਾਰੇ ਸਿਆਪੇ ਦੀ ਜੜ ਹੈ ਮਾਇਆ। ਇਹਨੇ ਨਹੀਂ ਛੱਡਿਆ ਕਿਸੇ ਦੇ ਪੱਲੇ ਕੁਝ। ਸੋ ਕਹਿਣ ਦੇ ਭਾਵ ਸਾਧ ਸੰਗਤ ਜੀ, ਇਹ ਸੱਚੀ ਧਰਤੀ ਦੀਵਾਨ ਤੇ ਰੋਜ਼ ਲਾਈ ਦੇ, ਪਿਛਲੀ ਵਾਰੀ ਵੀ ਇਦਾਂ ਹੀ ਹੋਇਆ ਸੀ। ਇੱਥੇ ਜਗ੍ਹਾ ਇਦਾਂ ਦਾ ਔਰਾ ਬਣਿਆ ਪਿਆ ਵੀ ਆਟੋਮੈਟਿਕ ਆਨੰਦ ਵਰਤ ਜਾਂਦਾ ਜੀ। ਤਾਂ ਕਰਕੇ ਮੈਂ ਬਚਨ ਕਰ ਰਿਹਾ ਸੀ ਕਿ ਪਸ਼ੂ ਬਿਰਤੀ ਵੀ ਆਪਣੀ ਮਾਂ ਤੇ ਬੱਚੇ ਨੂੰ ਪਛਾਣਦੀ ਹੈ। ਅੱਜ ਮਨੁੱਖ ਇੰਨਾ ਕੁ ਗਿਰ ਗਿਆ, ਪਹਿਲਾ ਦੇਵਤਾ ਮਾਂ ਸੀ ਜਿਨਨੇ ਜਨਮ ਦਿੱਤਾ, ਗੰਦਗੀ ਧੋਤੀ, ਪੜ੍ਹਾਇਆ ਲਿਖਾਇਆ। ਅੱਜ ਮਾਂ ਨੂੰ ਘਰੋਂ ਕੱਢੀ ਜਾਂਦੇ ਹੋਏ ਤੇ ਪਿੱਪਲ ਨੂੰ ਜਾ ਕੇ ਤੁਸੀਂ ਤੇਲ ਪਾਉਂਦੇ, ਤੇਲ ਪਾਓ ਮਾਂ ਦੇ ਸਿਰ 'ਚ। ਹੈਂ, ਮਟੀਆਂ ਤੇ ਜਾ ਕੇ ਤੇ ਚਾਦਰ ਚੜਾਉਂਦਾ, ਮਾਂ ਦੇ ਸੂਟ ਪਾਟੇ, ਇਹਨੂੰ ਚਾਦਰ ਲੈ ਕੇ ਦੇ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਮਨੁੱਖ ਤੋਂ ਦੇਵਤੇ ਪਤਾ ਕੌਣ ਬਣਾਉਂਦਾ? ਗੁਰੂ। ਤੇ ਗੁਰੂ ਕਿੱਦਾਂ ਬਣਾਉਂਦਾ ਏ? ਸੰਗਤ ਕਰਕੇ, ਕੀਰਤਨ ਕਥਾ ਸੁਣ ਕੇ। ਤੇ ਕੀਰਤਨ ਕਥਾ ਜਦੋਂ ਅੰਦਰ ਅਮਲ ਕਰਦਾ ਨਾ, ਕਬੀਰ ਸਤਿਗੁਰ ਸੂਰਮੇ, ਮਹਾਰਾਜ ਸਾਹਿਬ ਨੇ ਚਿੱਲੇ ਤੇ ਚੜਾਇਆ ਕਮਾਨ, ਆਪਣੇ ਸਾਰੇ ਇਦਾਂ ਬੈਠਿਆਂ ਫਿਰ ਮਹਾਰਾਜ ਨੇ ਛੱਡਿਆ। ਭਾਈ ਸਾਹਿਬ ਕੀਰਤਨ ਕਰ ਰਹੇ ਸੀ ਸੁਰਾਂ ਤੇ, ਤੇ ਸਿੱਧੇ ਤੀਰ ਚਾੜ ਚਾੜ ਕੇ ਛੱਡ ਰਹੇ ਸੀ। ਹਰ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ। ਐਂ ਲੱਗਦਾ ਜਿਵੇਂ ਸਾਹ ਖਿੱਚਦਾ ਨਾ ਕੋਈ। ਜਿਹੜੇ ਤੁਹਾਡੇ ਚ ਚਿਹਰੇ ਇਦਾਂ ਝੂਲਣ ਸੀ ਨਾ, ਮਤ ਕੇ ਜਾਪੈ ਸਾਹ ਆਵੇ ਕਿ ਇਹੋ ਜਿਹੇ ਤੀਰ ਭਾਈ ਸਾਹਿਬ ਛੱਡ ਰਹੇ ਸੀ ਸੀਨਿਆਂ 'ਚ, ਪੱਥਰ ਦਿਲਾਂ 'ਚ। ਓਏ ਕਾਹਤੋਂ ਨਿੰਦਿਆ ਕਰਦਾ ਏ, ਕਾਹਤੋਂ ਚੁਗਲੀ ਕਰਦਾ, ਈਰਖਾ ਲੜਦਾ ਏ, ਪਤਾ ਨਹੀਂ ਸਾਹ ਆਉਣਾ ਕਿ। ਇਹ ਗਾ ਰਹੇ ਸੀ ਭਾਈ ਸਾਹਿਬ ਨਹੀਂ, ਤੇ ਤੁਸੀਂ ਝੂਟੇ ਲੈ ਰਹੇ ਸੀ। ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਲਾਗਤ ਹੀ ਭੋਏ ਗਿਰ ਪਰਿਆ ਪਰਾ ਕਰੇਜੇ। ਸਾਡੇ ਤੇ ਪਤਾ ਨਹੀਂ ਕਰੇਜੇ ਤੇ ਕਿਹੜੀ ਬੁਲਟ ਪ੍ਰੂਫ ਜੈਕਟ ਪਾਈ ਵੀ ਇੰਨਾ ਕਥਾ ਕੀਰਤਨ ਹੁੰਦਾ ਸਾਨੂੰ ਲੱਗਦਾ ਹੀ ਨਹੀਂ ਹੈ। ਮੈਂ ਕਹਿੰਦਾ ਇਹ ਧਰਤੀ ਇੰਨੀ ਪਵਿੱਤਰ, ਚੱਪੇ ਚੱਪੇ ਤੇ ਗੁਰੂ ਘਰ, ਇੱਕ ਨਗਰ 'ਚ 10-10 ਗੁਰੂ ਘਰ ਆ, 100-100 ਅਖੰਡ ਪਾਠ ਚੱਲਣ ਦਾ, ਪ੍ਰਵਾਹ ਚੱਲ ਰਿਹਾ, ਪਤਾ ਨਹੀਂ ਕਿਹੜੀ ਬਾਡੀ ਬਿਲਡਰ ਬਣਾਈ ਵੀ ਇਹਦੇ 'ਚ ਖੋਬਦਾ ਹੀ ਨਹੀਂ। ਤੁਮਾਰੇ ਕਿਰਪਾ ਕਰਨਾ ਹੋ, ਵਰਖਾ ਕਰਿਓ ਸਾਰੀ ਸੰਗਤ ਗੱਜ ਕੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। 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 ਬਲਿਹਾਰੀ ਗੁਰ ਆਪਣੇ, ਬਲਿਹਾਰੀ ਗੁਰ ਆਪਣੇ।
ਵਾਹ ਪਿਆਰੇ।
ਦਿਹਾੜੀ ਸਦਵਾਰ, ਦਿਹਾੜੀ ਸਦਵਾਰ। ਜਿਨ ਮਾਨਸ ਤੇ ਦੇਵਤੇ ਕੀਏ, ਜਿਨ ਮਾਨਸ ਤੇ ਦੇਵਤੇ ਕੀਏ।
ਹਾਂ ਹਾਂ ਹਾਂ, ਮਹਾਰਾਜ ਕਹਿੰਦੇ ਮਨੁੱਖ ਤੋਂ ਦੇਵਤੇ ਬਣਾਤਾ। ਦੇਵਤੇ ਜਿਹੜੇ 33 ਕਰੋੜ ਬਣਦੇ ਆ। ਇੱਕ ਮੈਨੂੰ ਕਹਿੰਦਾ ਬਾਬਾ ਜੀ ਇੰਨੇ ਹੁੰਦੇ ਆ, ਆਖੋ ਸਤਨਾਮ। ਇੱਕ ਤੇ ਹੁਣ ਕਟਾਸ਼ ਬੜਾ ਨਾ, ਕਹਿੰਦੇ ਵੀ 33 ਕਰੋੜ ਦੇਵੀ ਦੇ ਇੰਨੇ ਕਿੱਥੇ ਹੋਣਗੇ? ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਸਹਾਰਾ ਲਿਆ, ਸਤਿਗੁਰੂ ਤੁਸੀਂ ਦੱਸੋ। ਤੇ ਮਹਾਰਾਜ ਦੀ ਬਾਣੀ 'ਚ ਬਹੁਤ ਥਾਵਾਂ ਤੇ ਜ਼ਿਕਰ ਆਉਂਦਾ, ਸਿਮਰਹਿ ਦੇਵਤੇ ਕੋੜ ਤਤੀਸਾ। ਤੇ ਬਣਨੇ ਕਿੱਦਾਂ ਵਾ? ਥੋੜਾ ਜਿਹਾ ਆਸਾ ਦੀ ਵਾਰ 'ਚ ਚੱਲਿਓ, ਉੱਥੇ ਜ਼ਿਕਰ ਮਹਾਰਾਜ ਨੇ ਥੋੜਾ ਜਿਹਾ ਡੀਪਲੀ ਕੀਤਾ, ਡੂੰਘਾ। ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ ਦੇਵਤਾ, ਲੂਣ ਪੰਜਵਾਂ ਪਾਇਆ। ਵੀ ਦੇਵਤਾ ਕਿਹਨੂੰ ਕਹਿੰਦੇ? ਜਿਹੜਾ ਕਿਸੇ ਨੂੰ ਕੁਛ ਦੇ ਰਿਹਾ। ਤੇ ਸਭ ਤੋਂ ਵੱਡਾ ਦੇਵਤਾ ਮੇਰੀ ਮਾਂ, ਜਿਹਨੇ ਮੈਨੂੰ ਜਨਮ ਦਿੱਤਾ। ਉਦੋਂ ਵੱਡਾ ਦੇਵਤਾ ਮੇਰਾ ਪਿਓ, ਜਿਹਨੇ ਦਿਹਾੜੀਆਂ ਕਰਕੇ ਮੈਨੂੰ ਪਾਲਿਆ। ਉਦੋਂ ਵੱਡਾ ਦੇਵਤਾ ਮੇਰਾ ਸਕੂਲ ਦਾ ਟੀਚਰ, ਜਿਹਨੇ ਮੈਨੂੰ ਪੜ੍ਹਾਇਆ। ਉਦੋਂ ਵੱਡਾ ਦੇਵਤਾ ਮੇਰਾ ਵਿਦਿਆ ਗੁਰੂ, ਬੋਲੋ ਸਤਨਾਮ। ਉਦੋਂ ਵੱਡਾ ਦੇਵਤਾ ਪਾਣੀ, ਜਦੋਂ ਨਾਰੀਅਲ ਪਾਉਣੇ ਆ ਹੈ। ਉਦੋਂ ਵੱਡਾ ਦੇਵਤਾ ਦਰਖਤ, ਆਕਸੀਜਨ ਦੇ ਰਿਹਾ। ਸੋ ਸੌਖੇ ਤਰੀਕੇ ਨਾਲ ਜੇ ਵੇਖਿਆ ਜਾਵੇ ਤੇ ਦੇਵਤਾ ਕੌਣ? ਜਿਹੜਾ ਤੁਹਾਨੂੰ ਕੁਝ ਦੇ ਰਿਹਾ, ਤੁਹਾਡੇ ਤੋਂ ਲੈ ਨਹੀਂ ਰਿਹਾ। ਤਾਂ ਕਰਕੇ ਪੁਰਾਤਨ ਸਮੇਂ 'ਚ ਬਹੁਤੇ ਲੋਕ ਅਨਪੜ੍ਹ ਹੋਣ ਕਰਕੇ ਉਹ ਇੱਕ ਇੱਕ ਦੇਵਤੇ ਨਾਲ ਜੁੜ ਗਏ। ਆਖੋ ਸਤਨਾਮ। ਅੱਜ ਵੀ ਤੁਸੀਂ ਵੇਖੋ ਕਈਆਂ ਦੇ ਕੰਮ ਕਾਰ ਨਹੀਂ ਹੁੰਦੇ ਨਾ, ਤੇ ਉਹ ਫਿਰ ਉਹ ਚੌਲ ਸੁੱਟਦੇ ਆ ਜਾਂ ਨਾਰੀਅਲ ਪਾਉਂਦੇ ਵੀ ਜਿਵੇਂ ਜਿਵੇਂ ਨਾਰੀਅਲ ਰੁੜੂਗਾ ਤੇ ਉਵੇਂ ਉਵੇਂ ਮੇਰੇ ਪਾਪ ਰੁੜਨਗੇ। ਅੱਜ ਵੀ ਉੱਥੇ ਖੜੋਤੇ ਆ। ਠੀਕ ਹੈ, ਸਤਿਕਾਰਯੋਗ ਹੈ, ਸਾਰੇ ਸਤਿਕਾਰਯੋਗ ਹੈ। ਗਾਵੇ ਤੁਹਨੋ ਪੌਣ ਪਾਣੀ ਬੈਸੰਤਰ, ਗਾਵੇ ਰਾਜਾ ਧਰਮ ਦੁਆਰੇ, ਗਾਵੇ ਚਿੱਤ ਗੁਪਤ ਲਿਖ ਜਾਣੈ, ਲਿਖ ਲਿਖ ਧਰਮ ਵਿਚਾਰੇ। ਪਰ ਮਹਾਰਾਜ ਕਹਿੰਦੇ ਆ ਜਾ ਤੂੰ ਦੇਵਤਿਆਂ ਨੂੰ ਪੂਜਦਾ ਫਿਰਦਾ, ਜੇ ਤੈਨੂੰ ਦੇਵਤਾ ਬਣਾ ਦਈਏ ਤਾਂ। ਪਰ ਅਸੀਂ ਬਣਨਾ ਨਹੀਂ ਚਾਹੁੰਦੇ, ਅਸੀਂ ਤੇ ਖੋਹਣੇ ਆ। ਤੇ ਜਿੰਨਾ ਚਿਰ ਆਪਾਂ ਦੇਣਾ ਨਹੀਂ ਸ਼ੁਰੂ ਕੀਤਾ, ਓਨਾ ਚਿਰ ਦੇਵਤੇ ਨਹੀਂ ਬਣਨਾ। ਤੇ ਬਾਣੀ ਬਣਾ ਦਿੰਦੀ ਹੈ। ਆਓ ਮੈਂ ਕਬੀਰ ਸਾਹਿਬ ਦੇ ਚਰਨ ਫੜਨ ਲੱਗਾ, ਆਖੋ ਸਤਨਾਮ। ਭਾਈ ਸਾਹਿਬ ਵੀ ਬਹੁਤ ਗਾ ਕੇ ਗਏ ਕਬੀਰ ਸਾਹਿਬ ਦਾ ਪਿਆਰ। ਕਬੀਰ ਸਾਹਿਬ ਦੇ ਬਚਪਨ 'ਚ ਇੱਕ ਘਟਨਾ ਘਟੀ ਹੈ, ਜੋ ਉਹਨਾਂ ਦੇ ਬੋਲ ਨੇ ਨਾ, ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਅਨਿਆਲੇ ਤੀਰ ਵੱਜ ਗਏ। ਇਹ ਸਮਾਗਮ ਕਿਉਂ ਕਰੀਦੇ ਆ? ਕਿਉਂ ਆਪਾਂ ਰੂਹ ਵਾਲੇ ਕੀਰਤਨੀਏ ਬੁਲਾਉਣੇ ਆ? ਪਤਾ ਨਹੀਂ ਕਿਹੜੇ ਹਿਰਦੇ ਤੇ ਪਿਆਰ ਦਾ ਤੀਰ ਵੱਜਣਾ ਤੇ ਉਹਨੇ ਵਿੰਨਿਆ ਜਾਣਾ। ਕਬੀਰ ਸਾਹਿਬ ਨਾਲ ਕੁਝ ਐਸਾ ਹੋਇਆ, ਜਿੱਥੋਂ ਵੀਰ ਜੀ ਗੱਲ ਕਰ ਰਹੇ ਸੀ ਨਾ ਵੀ ਮਰਨਾ ਤੇ ਸਾਰਿਆਂ ਨੇ ਹੀ ਆ। ਸੋ ਉਹਨਾਂ ਨੇ ਆਪਦਾ ਪਿਆਰ ਜਤਾਇਆ ਵੀ ਵਾਕਈ ਅੱਜ ਇਹ ਵੀਰ ਨੇ ਤੇ ਸੰਗਤ ਨੇ ਇਸ ਨਗਰ ਦਾ ਗੁਰੂ ਰਾਮਦਾਸ ਦੇ ਘਰ ਨੂੰ ਦਰਵਾਜ਼ਾ ਖੋਲਤਾ।
ਇਸ ਤਰ੍ਹਾਂ ਹੀ ਕਬੀਰ ਪੰਥੀਆਂ ਦੀਆਂ ਪੋਥੀਆਂ ਵਗੈਰਾ ਗ੍ਰੰਥਾਂ 'ਚ ਜ਼ਿਕਰ ਆਉਂਦਾ ਹੈ ਤੇ ਘਟਨਾ ਘਟੀ ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਆਰੰਭਤਾ ਹੋਈ ਸੁਲਤਾਨਪੁਰ ਲੋਧੀ, ਜਿੱਥੋਂ ਦਾਸ ਆਏ। ਇੰਨੀ ਪਿਆਰੀ ਧਰਤੀ ਹੈ ਜਿੱਥੋਂ ਸਾਡਾ ਜਨਮ ਹੋਇਆ, ਜਿੱਥੋਂ ਅਸੀਂ ਜੰਮੇ ਪਲੇ ਖੇਡੇ, ਉਹ ਧਰਤੀ ਵਰਲਡ ਦੇ ਵਿੱਚ ਜਿੱਥੇ ਗੁਰੂ ਨਾਨਕ ਸਾਹਿਬ 14 ਸਾਲ 9 ਮਹੀਨੇ 13 ਦਿਨ ਆਪ ਬੰਦਗੀ ਕੀਤੀ। ਤੇ ਜਿਹੜੇ ਅੱਜ ਕਹਿੰਦੇ ਨਾ ਕੀ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ, ਪਾਠ ਕਾਹਤੋਂ ਕਰਦੇ, ਭਗਤੀ, ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੋ, ਜੇ ਸਾਡਾ ਮੁਰਸ਼ਿਦ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਆਪ ਰੱਬ ਆਇਆ ਨਾਨਕ ਧਰਤੀ ਤੇ ਬਣ ਕੇ, ਜੇ ਰੱਬ ਨੇ ਵੀ ਚੌਂਕੜਾ ਲਾਇਆ ਤੇ ਸਾਨੂੰ ਕੀ ਗੱਲ ਲਾਉਂਦਿਆਂ ਨੂੰ ਆਖੋ ਹੋਵੇਗਾ।